ਬਾ ਮਾਈਕਲ ਵਾਲੇ ਜਿਹੜੂ ਕਮਰਕ ਤੇ ਮਾਈਕ ਸੁਖਬੀਰ ਸਿੰਘ ਨੂੰ ਫੜਾਇਆ ਗਿਆ। ਕੌਨਲ ਸਪਾਈ ਸੁਖਬੀਰ ਸਿੰਘ ਨੂੰ ਫੜਾਇਆ ਗਿਆ। ਔਰ ਉਹ ਉਹ ਫਟ ਬੋਲ ਰਹਾ। ਦੋਸ਼ੀਏ ਤੇ ਘਰੇ ਘਰੇ ਤੁਹਾਡੇ ਲੱਤ ਵਿੱਚ ਫ੍ਰੈਕਚਰ ਹੈ। ਜੇ ਜੇ ਮੱਥਾ ਟੇਕ ਸਕਦੇ ਹੋ ਤੇ ਵਧੀਆ ਗੱਲ ਹੈ ਜੇ ਝੁੱਕ ਕੇ ਮੱਥਾ ਨਹੀਂ ਟੇਕ ਸਕਦੇ ਤਾਂ ਐਵੇਂ ਸਤਿਗੁਰੂ ਨੂੰ ਨਮਸਕਾਰ ਕਰੋ ਹੋਰ ਇਹ ਵਚਨ ਕਰੋ ਕਿ ਜੋ ਵੀ ਤੁਹਾਨੂੰ ਜੂਰੀ ਵਿੱਚ ਪੁੱਛਿਆ ਜਾਵੇ ਸਵਾਮੀ ਜੀ ਦਾ ਹੈ ਉਹਦਾ ਤੁਸੀਂ ਸਹੀ ਸਹੀ ਉੱਤਰ ਦਿਓਗੇ ਕਿਉਂਕਿ ਇਹ ਬਖਸ਼ੇਤ ਪਿਤਾ ਦਾ ਬਖਸ਼ੇਤ ਧਾਰ ਹੈ ਪਰ ਉਪਦੇਸ਼ ਝੜਕੇ ਬਹੁਤ ਆਪੇ ਹੋਰ ਪਿਤਾ ਗੱਲ ਲਾਵੇ ਉਹ ਕਹਿੰਦਾ ਹੈ ਕਿ ਜੇਕਰ ਆਪਾਂ ਆਪਣੇ ਗੁਨਾਹ ਗੁਰੂ ਦੀ ਸੋਰੀ ਵਿੱਚ ਕਬੂਲ ਕਰ ਲਈਏ ਤੇ ਸ਼ਾਇਦ ਉਸ ਮਰਤ ਗੁਰੂ ਸਾਡੇ ਤੇ ਬਖਸ਼ ਕਰਕੇ ਸਾਡੇ ਕੀਤੇ ਹੋਏ ਗੁਨਾਹਾਂ ਨੂੰ ਬਖਸ਼ ਕੇ ਸਾਨੂੰ ਫੇਰ ਦੁਬਾਰਾ ਆਪਣੇ ਚਰਨਾਂ ਦੇ ਨਾਲ ਜੋੜਦਾ ਹੈ ਜਗਵੀਰ ਸਿੰਘ ਤੁਹਾਡੇ ਤੇ ਪਹਿਲਾ ਸਵਾਲ ਕੀਤਾ ਜਾਂਦਾ ਹੈ ਕਿ ਤੁਸੀਂ ਅਕਾਲੀ ਸਰਕਾਰ ਦੇ ਰਹੇ ਆਂ ਪੰਚਤ ਮੁਗਿਆਂ ਜਿੰਨਾ ਕਾਰਨ ਸੰਜਾਰਾ ਸੁਖੀ ਵਿਜ्ञਾ ਕੋਣਾਂ ਉਹਨਾਂ ਨੂੰ ਵਿਸਾਰਨ ਦਾ ਤੁਸੀਂ ਇਹ ਗੁਨਾ ਕੀਤਾ ਕਿ ਨਹੀਂ ਕੀਤਾ ਹਾਂ ਦਾ ਨਾਂ ਜਵਾਬ ਦੇਣਾ ਹੈ ਜੇਕਰ ਕੀਤਾ ਉਹ ਜਦੋਂ ਸਵਾਲ ਤੁਹਾਡੇ ਕੋਲ ਆਉਂਦਾ ਹੈ ਉਹ ਤੁਹਾਨੂੰ ਹੋਇਆ ਸਾਡੇ ਦਰਾਂ ਸਾਡੀ ਪਾਰਟੀ ਜੋ ਪੁੱਛਿਆ ਜਾਏ ਜੋ ਪੁੱਛਿਆ ਜਾਏ ਉਹਦਾ ਹਾਂ ਦਾ ਨਾਂ ਜਵਾਬ ਦੇਈ ਜਾਓ ਸਵਾਲ ਮੈਂ ਪੜ ਰਿਹਾ ਹਾਂ ਸੰਗਤ ਦੇ ਸਮੂਹ ਵਿੱਚ ਆ ਰਿਹਾ ਕਿ ਹਾਂ ਦਾ ਨਾਂ ਦਾ ਜਵਾਬ ਦੇਜੋ ਜੋ ਵਿਦਿਆਰਥੀ ਤੁਹਾਡੇ ਕੋਲ ਇਹ ਹੈ ਕਿ ਬੇਗੁਨਾ ਸਿੱਖਾ ਦਾ ਕੋਹ ਕੋਹ ਕੇ ਤਕਰ ਕਰਨ ਵਾਲੇ ਯਾਦ ਅਫਸਰਾਂ ਨੂੰ ਤਰਕੀਆਂ ਦੇਣੀਆਂ ਉਹਨਾਂ ਦੇ ਪਰਿਵਾਰਾਂ ਨੂੰ ਸਿੱਖਿਆ ਦੇਣੀਆਂ ਤੁਸੀਂ ਇਹ ਗੱਲ ਕੀਤਾ ਕਿ ਨਹੀਂ ਹਾਂਜੀ ਵਿਦਿਆਰਥੀ ਇਹ ਕਿ ਸਿੱਖਾ ਦਾ ਦੁਸ਼ਮਣ ਸਵਤੋਸਾ ਸਾਹ ਜੇ ਸਿਰੋਤ ਗੁਲਦਾਰ ਕਿਸੀ ਉਹਨੂੰ ਵਾਪਸ ਕਰਾਉਣ ਦਾ ਆਪ ਜੀ ਤਾਂ ਕਿ ਨਹੀਂ ਕਿਤਾਬ ਉਹਦਾ ਜਵਾਬ ਆ ਜਾਂ ਆਪ ਦੇ ਦਿਓ। ਜੋ ਉਸ ਸਵਾਲ ਕੋਲ ਪੜੀ ਹੈ ਕਿ ਸੌਦਾ ਸਾਹ ਨੂੰ ਬਵਾਪੀ ਦਿਵਾਉਣੇ ਉਹਦੇ ਪੇਨਾਂ ਕਿਸੇ ਦੇ ਮੰਗਲ ਤੋਂ ਜੇਵੇਂ ਤੁਸੀਂ ਜੱਜਦਾਰਾਂ ਨੂੰ ਆਪਣੇ ਰਹਿਸਤੇ ਚੰਡੀਗੜ੍ਹ ਬੁਲਾਇਆ ਜੋ ਸਟੇਟਮੈਂਟਾਂ ਵੀ ਮੈਂ ਉਹਨਾਂ ਦੇ ਵਿੱਚ ਚਰਚਾ ਵੀ ਹੈ। ਔਰ ਉਥੇ ਉਹਨਾਂ ਨੂੰ ਚਿੱਠੀ ਦੇਣੀ ਕਿ ਸਭ ਤੋਂ ਵੱਲੇ ਸਾਧ ਨੂੰ ਮਾਫ ਕਰ ਦਿਓ। ਬਹੁਤ ਉਸੇ ਗੋਦਾਂ ਕੀਤਾ ਕਿ ਨਹੀਂ ਕੀਤਾ ਆਇਆ ਨਾ ਸਰਕਾਰਾਂ ਦੇ ਦਰਾਂ ਹਸਪਤਾਲਾਂ ਹੋਈਆਂ ਮੈਂ ਐਸਟੇਟ ਦੇ ਬਕਸੇ ਦੂਸਰੇ 14 ਸਾਲ ਨੂੰ ਆਪਾਂ ਘਰ ਦੇ ਜਥੇਦਾਰਾਂ ਨੂੰ ਗੋਦਾਂ ਦੇ ਬਾਰ ਕੋ ਦੇਣ ਬਾਰੇ ਚਾਹ ਹੈ ਜਾਂ ਨਹੀਂ ਚਾਹ ਸਰਕਾਰਾਂ ਨੇ ਕੋਈ ਆਪਣੇ ਰਕਾਇਤ ਤੇ ਸਤਿ ਸਬਾਤ ਦੇ ਜੇ ਦਸਕਰਾਂ ਨੂੰ ਬੁਲਾ ਕੇ ਸਤਿ ਸਬਾਤ ਦੀ ਬੇਰਮੰਦੇ ਮੌਕੇ ਲਈ ਦੇਣ ਬਾਰੇ ਕਹਾਂ ਜਾਂ ਨਹੀਂ ਕਿਹਾ ਤੇ ਹਾਂ ਜਾਂ ਨਾ ਕਿਹਾ ਇਸੇ ਤਰ੍ਹਾਂ ਦਾ ਪੜਦਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਨਾ ਰੱਖੋ ਭਾਰ ਮੁਕਤ ਹੋ ਜਾਓਗੇ ਮਨ ਕਰਕੇ ਵੀ ਭਾਰ ਮੁਕਤ ਹੋ ਜਾਓਗੇ ਸੰਗਤ ਵਿੱਚ ਵੀ ਪਰ ਗੁਰੂ ਦੇ ਸਰਪਾਰ ਮੁਕਤੀ ਕਮੇ ਜਾਓਗੇ ਹਾਂਜੀ ਤੋਂ ਅੱਜ ਸਰਕਾਰ ਦੇ ਲਈ ਦੀ ਮਹਾਰਾਜ ਦੇ ਸ੍ਰੋਤ ਦੇ ਸਾਮਣੇ ਕੋਚੀ ਹੋਏ। ਕੰਦਾ ਦੇ ਉੱਤੇ ਪੋਸਟਰ ਲਾਏ ਗਏ। ਬੰਗਾਰਿਆਂ ਦੇ ਸਿਖਾਣੋ। ਗਰਤੀਆਂ ਗਾਣਾ ਉਹਦਾ ਪੋਸਟਰਾਂ ਤੇ ਲਿਖੀਆਂ ਗਈਆਂ। ਤੁਸੀਂ ਕੋਤਾ ਚੋਰੀ ਕਰਨ ਵਾਲਿਆਂ ਨੂੰ ਦੰਪਣ ਵਿੱਚ ਨਾ ਆਮਰੇ ਜਾਂ ਤੁਸੀਂ ਨੱਟਿਆ ਨਹੀਂ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਅੰਗ ਪਾੜ ਕੇ ਤੇ ਗਲੀਆਂ ਦੇ ਵਿੱਚ ਫੈlare ਗਏ। ਉਸੇ ਬੋਤਾ ਉਸਤਾ ਦੇ ਉਸਤਪਨ ਹੋਏ ਕਿਤੇ ਬੋਤਾ ਪਾਤ ਔਰ ਉਤਵਾ ਜਿਹੜਾ ਬੋਤਾ ਲੱਕਾ ਬਹਿ ਬਲ ਕਾ ਜਾਂ ਕੋਟ ਪੂਰਾ ਜਾ ਕੇ ਸੰਗਤਾਂ ਮਹਾਰੇ ਟੱਕੀਆਂ ਕੋਲ ਕੇ ਬੈਠੀਆਂ ਉਥੇ ਦੋ ਸਿੰਘ ਤੁਸੀਂ ਗੋਲੀਆਂ ਮਾਰ ਕੇ ਖੜਦੇ ਇਹ ਭਾਟੀ ਸਰਕਾਰ ਜਿਹੜੇ ਹੋਇਆ ਇਹ ਗੁਨਾਹ ਉਸੇ ਮੰਨਦੇ ਉਸਨੇ ਕੋਈ ਸਪੰਸਰ ਸਾਹਮਣੇ ਉਹ ਆਖਰੀ ਵਾਰ ਜਿਹੜਾ ਫੈਸਲਾ ਸੀ ਉਹ ਨੂੰ ਸਹੀ ਫੈਗਰਾਉਣ ਵਾਸਤੇ ਜਿਹੜੇ ਇਸ਼ਤਿਹਾਰ ਦਿੱਤੇ ਗਏ ਗੁਰੂ ਕੇ ਦੌਰਕ ਤੇ ਪੈਸੇ ਦੀ ਧੁਰਵਤੋਂ ਪੁੱਛੀ ਗਈ ਇਹ ਦ੍ਰਿਸ਼ਟੀਗੋਚਰਾ ਕੀਤਾ ਕਿ ਨਹੀਂ ਕੀਤਾ ਜਿਹੜੇ ਸ੍ਰੋਮਣ 12 ਵਿੱਚ ਸਿਹਾਰ ਦਿੱਸੇ ਗਏ ਹੋ ਤੁਸੀਂ ਗੁਨਾਹ ਕੀਤਾ ਹਾਂਜੀ